ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਭਗਵੰਤ ਮਾਨ ਜੀ ਹੁਣ ਤੁਸੀਂ ਆਪਣੇ ਪੁਲਿਸ ਅਫਸਰਾਂ ਨੂੰ ਸੀਬੀਆਈ ਦੀ ਜਾਂਚ ਤੋਂ ਕਿਵੇਂ ਬਚਾਓਗੇ? ਦੋਸਤੋ, ਤੁਹਾਨੂੰ ਯਾਦ ਹੋਵੇਗਾ ਕਿ 12 ਅਤੇ 13 ਮਾਰਚ ਦੀ ਰਾਤ ਨੂੰ ਪਟਿਆਲਾ ਵਿਖੇ ਫੌਜ ਦੇ ਇੱਕ ਕਰਨਲ ਅਤੇ ਉਸਦੇ ਬੇਟੇ ਨੂੰ ਪੰਜਾਬ ਪੁਲਿਸ ਦੇ ਚਾਰ ਐਸਐਚਓ ਰੈਂਕ ਦੇ ਅਫਸਰਾਂ ਨੇ ਬਹੁਤ ਹੀ ਬੇਰਹਿਮੀ ਨਾਲ ਕੁੱਟਿਆ ਸੀ, ਜਿਸ ਵਿੱਚ ਕਰਨਲ ਬਾਠ ਦੀ ਇੱਕ ਬਾਂਹ ਟੁੱਟ ਗਈ ਸੀ ਅਤੇ ਉਸਦੇ ਬੇਟੇ ਦੇ ਸਿਰ ਵਿੱਚ ਬਹੁਤ ਸੱਟਾਂ ਵੱਜੀਆਂ ਸਨ ਅਤੇ ਕਾਫੀ ਟਾਂਕੇ ਲੱਗੇ ਸਨ। ਉਹਨਾਂ ਪੁਲਿਸ ਵਾਲਿਆਂ ਨੇ ਕਰਨਲ ਬਾਠ ਦਾ ਆਈਡੀ ਕਾਰਡ ਅਤੇ ਮੋਬਾਈਲ ਵੀ ਖੋਹ ਲਿਆ ਸੀ, ਜੋ ਕਿ ਦੂਸਰੇ ਦਿਨ ਵਾਪਸ ਕਰ ਦਿੱਤਾ ਸੀ। ਅਫਸੋਸ ਦੀ ਗੱਲ ਇਹ ਹੈ ਕਿ ਕਰਨਲ ਬਾਠ ਦੀ ਪੰਜਾਬ ਪੁਲਿਸ ਨੇ ਐਫਆਈਆਰ ਵੀ ਦਰਜ ਨਹੀਂ ਸੀ ਕੀਤੀ, ਜੋ ਕਿ ਸਾਬਕਾ ਸੈਨਿਕਾਂ ਵੱਲੋਂ ਪ੍ਰੈਸ਼ਰ ਪਾਏ ਜਾਣ ਤੋਂ ਬਾਅਦ 7-8 ਦਿਨ ਬਾਅਦ ਇਹ ਰਪਟ ਦਰਜ ਹੋਈ ਸੀ। ਕਰਨਲ ਬਾਠ ਦੀ ਧਰਮ ਪਤਨੀ ਨੂੰ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਸਮਝੌਤਾ ਕਰਨ ਵਾਸਤੇ ਵੀ ਬਹੁਤ ਜ਼ੋਰ ਪਾਇਆ ਗਿਆ ਸੀ, ਪਰ ਮੈਡਮ ਬਾਠ ਨੇ ਸਮਝੌਤੇ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਸੀ। ਮੈਡਮ ਬਾਠ ਅਤੇ ਉਸ ਦਾ ਪਰਿਵਾਰ ਅੱਜ ਤੱਕ ਅਮਿਤ ਸ਼ਾਹ ਨੂੰ ਵੀ ਮਿਲ ਚੁੱਕਿਆ ਹੈ, ਦੋ ਵਾਰ ਪੰਜਾਬ ਦੇ ਗਵਰਨਰ ਨੂੰ ਮਿਲ ਚੁੱਕਿਆ ਹੈ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲ ਚੁੱਕਿਆ ਹੈ, ਤਾਂ ਕਿ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਭਗਵੰਤ ਮਾਨ ਨੇ ਉਹਨਾਂ ਨੂੰ ਝੂਠਾ ਲਾਰਾ ਲਾ ਕੇ ਅਗਲੇ ਦਿਨ ਫਿਰ ਮਿਲਣ ਵਾਸਤੇ ਕਿਹਾ ਸੀ, ਪਰ ਅਗਲੇ ਦਿਨ ਭਗਵੰਤ ਮਾਨ ਨੇ ਉਹਨਾਂ ਦਾ ਫੋਨ ਹੀ ਨਹੀਂ ਚੁੱਕਿਆ। ਕਰਨਲ ਬਾਠ ਦੇ ਪਰਿਵਾਰ ਨੇ ਭਗਵੰਤ ਮਾਨ ਜੀ ਤੋਂ ਮੰਗ ਇਹ ਕੀਤੀ ਸੀ ਕਿ ਇਸ ਮਾਮਲੇ ਦੀ ਜੋ ਜਾਂਚ ਆ, ਸੀਬੀਆਈ ਨੂੰ ਸੌਂਪੀ ਜਾਵੇ ਅਤੇ ਉਸ ਸਮੇਂ ਦੇ ਐਸਐਸਪੀ ਨਾਨਕ ਸਿੰਘ ਨੂੰ ਉੱਥੋਂ ਉਸ ਦੀ ਬਦਲੀ ਕੀਤੀ ਜਾਵੇ, ਪਰ ਭਗਵੰਤ ਮਾਨ ਨੇ ਉਹਨਾਂ ਦੇ ਪਰਿਵਾਰ ਦੀ ਇੱਕ ਵੀ ਇਹ ਮੰਗ ਪੂਰੀ ਨਹੀਂ ਕੀਤੀ। ਅਖੀਰ ਜਦ ਪਰਿਵਾਰ ਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਤਾਂ ਅਦਾਲਤ ਨੇ ਇਸ ਕੇਸ ਦੀ ਜਾਂਚ ਚੰਡੀਗੜ੍ਹ ਪੁਲਿਸ ਨੂੰ ਦੇ ਦਿੱਤੀ, ਜਿਸ ਨੇ 4 ਮਹੀਨਿਆਂ ਬਾਅਦ ਗੋਂਗਲੂ ਨਾਲੋਂ ਮਿੱਟੀ ਝਾੜਨ ਵਾਲੀ ਹੀ ਗੱਲ ਕੀਤੀ ਅਤੇ ਇਸ ਜਾਂਚ ਵਿੱਚ ਕੁਝ ਵੀ ਨਹੀਂ ਕੀਤਾ ਗਿਆ। ਅੱਜ 16 ਜੁਲਾਈ ਨੂੰ ਅਖੀਰ ਅਦਾਲਤ ਨੇ ਚੰਡੀਗੜ੍ਹ ਜਾਂਚ ਟੀਮ ਦੀ ਝਾੜ ਝੰਬ ਕਰਕੇ, ਝਾੜ ਝੰਬ ਤੋਂ ਬਾਅਦ ਮਾਮਲਾ ਸੀਬੀਆਈ ਨੂੰ ਸੌਂਪ ਦਿੱਤਾ ਹੈ। ਦੋਸਤੋ, ਹੁਣ ਆਮ ਆਦਮੀ ਪਾਰਟੀ ਅਖਵਾਉਣ ਵਾਲੀ ਪਾਰਟੀ ਨੂੰ ਜਵਾਬ ਦੇਣਾ ਬਣਦਾ ਹੈ ਕਿ ਜਦ ਇਸ ਪੰਜਾਬ ਵਿੱਚ ਫੌਜ ਦੇ ਇੱਕ ਕਰਨਲ, ਜਿਸ ਦੀ ਪੋਸਟ ਪੰਜਾਬ ਦੇ ਪੁਲਿਸ ਦੇ ਡੀਆਈਜੀ ਦੇ ਬਰਾਬਰ ਹੁੰਦੀ ਹੈ, ਉਸ ਨੂੰ ਇਨਸਾਫ ਨਹੀਂ ਮਿਲ ਸਕਦਾ, ਉਸ ਨੂੰ ਬੁਰੀ ਤਰ੍ਹਾਂ ਕੁੱਟਣ ਤੋਂ ਬਾਅਦ ਉਸ ਦੀ ਰਪਟ ਵੀ ਦਰਜ ਨਹੀਂ ਕੀਤੀ ਜਾਂਦੀ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਤਾਂ ਇੱਕ ਸਧਾਰਨ ਆਦਮੀ ਇਸ ਪਾਰਟੀ ਤੋਂ ਇਨਸਾਫ ਦੀ ਮੰਗ ਕੀ ਕਰ ਸਕਦਾ ਹੈ? ਹੁਣ ਜੇਕਰ ਸੀਬੀਆਈ ਦੀ ਜਾਂਚ ਸਹੀ ਤਰੀਕੇ ਨਾਲ ਨੇਪਰੇ ਚੜ੍ਹ ਜਾਂਦੀ ਹੈ, ਤਾਂ ਇਸ ਕਰਨਲ ਬਾਠ ਵਾਲੇ ਕੇਸ ਵਿੱਚ ਬਹੁਤ ਹੀ ਹੈਰਾਨੀਜਨਕ ਖੁਲਾਸੇ ਹੋ ਸਕਦੇ ਹਨ। ਹੁਣ ਭਗਵੰਤ ਮਾਨ ਜੀ ਸੀਬੀਆਈ ਦੀ ਜਾਂਚ ਤੋਂ ਆਪਣੇ ਅਫਸਰਾਂ ਨੂੰ ਕਿਵੇਂ ਬਚਾਉਂਦੇ ਹਨ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।